ਉਹ ਮੇਰਾ ਪੁੱਤ ਪੜ੍ਹਨ ਡਿਆ ਵਾ?
ਹਾਂਜੀ ਪਾਪਾ।
ਠੀਕ ਹੈ, ਠੀਕ ਹੈ, ਮੇਰੇ ਪੁੱਤ ਨੇ ਵੇਖੀ ਏਡਾ ਵੱਡਾ ਡਾਕਟਰ ਬਣ ਜਾਣਾ ਵਾ, ਹਨਾ? ਠੀਕ ਹੈ ਨਾ?
ਹਾਂਜੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਦੱਸ।
ਜਦੋਂ ਮੈਂ ਦਾਦੀ ਲਾਗੇ ਗਈ ਤੇ ਮੈਂ ਦਾਦੀ ਨੂੰ ਕਿਹਾ, ਆਪਾਂ ਨਾਨਕੇ ਜਾ, ਦਾਦੀ ਮੇਰੇ ਵੱਲ ਬੜੀ ਗੁੱਸੇ ਹੋਈ।
ਗੁੱਸੇ ਹੋਈ ਸੀ? ਉਹ ਕੋਈ ਗੱਲ ਨਹੀਂ, ਸਿਆਣੀ ਆ, ਦਾਦੀ ਆ ਨਾ ਤੇਰੀ, ਸਿਆਣੇ ਬੰਦੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ। ਤੂੰ ਨਾ ਗੁੱਸਾ ਕਰਿਆ ਕਰ, ਠੀਕ ਨੀ?
ਠੀਕ।
ਆਹੋ, ਕੋਈ ਗੱਲ ਨਹੀਂ, ਜਦੋਂ ਤੁਸੀਂ ਜਾਣਾ ਵਾ ਨਾ, ਛੱਡ ਕੇ ਤੁਹਾਨੂੰ ਮੈਂ ਆਉਣਾ ਵਾ, ਹੈਂ? ਠੀਕ ਨੀ? ਇਹ 'ਚ ਏਡੀ ਵੱਡੀ ਕਿਹੜੀ ਗੱਲ ਵਾ?
ਠੀਕ।
ਅਸੀਂ ਪੀਣ ਤੇ ਬਹਿਣਾ ਤੇ ਚੱਲ ਚੱਲਣਾ ਆਪਣੇ ਘਰ ਉੱਥੇ ਨਾਨਕੇ ਤੇਰੇ।
ਠੀਕ।
ਠੀਕ ਆ? ਮੁੜ ਕੇ ਤੇਰਾ ਆਪਣੀ ਨਾਨੀ ਨੂੰ ਮਿਲੀਂ ਜਾ ਕੇ, ਮਾਮੂ ਨੂੰ ਮਿਲੀਂ, ਠੀਕ ਆ? ਆਹੋ, ਇਹ ਕਿੱਡੀ ਵੱਡੀ ਗੱਲ ਵਾ? ਤੇ ਕੋਈ ਗੱਲ ਨਹੀਂ ਗੀ, ਜੇ ਉਹਨੇ ਕਹਿ ਵੀ ਦਿੱਤਾ ਵਾ ਨਾ, ਤੇ ਕੋਈ ਚੱਕਰ ਨਹੀਂ ਗਾ, ਠੀਕ ਨੀ? ਤੇ ਮੇਰਾ ਪੁੱਤ ਕੀ ਪੜ੍ਹਨ ਡਿਆ, ਦੱਸ ਨਾ ਕੀ ਲਿਖਿਆ ਵਾ?
ਆ ਲਓ, ਚਾਹ ਪੀ ਲਓ, ਚਾਹ ਬਣ ਗਈ ਏ। ਪੁੱਤ, ਤੂੰ ਦੁੱਧ ਪੀਣਾ, ਲਿਆਵਾਂ?
ਦੇ ਦਿਓ।
ਲਿਆਉਣੀ ਆ ਮੈਂ। ਤੇ ਮੇਰੀ ਗੱਲ ਸੁਣੋ, ਤੁਸੀਂ ਕਿਹਨੂੰ ਫੋਨ ਲਾ ਕੇ ਦੇਣ ਡਏ ਸੀ ਬੀਜੀ ਨੂੰ?
ਉਹ ਫੋਨ ਫਾਨ ਕਿਹਨੂੰ ਲਾਉਣਾ ਸੀ? ਹਾਂਜੀ। ਬੀਬੀ ਤੇ ਜਾਂਦਿਆਂ ਕਹਿੰਦੇ ਵੀ ਮੇਰੀ ਕੁੜੀ ਨਾਲ ਗੱਲ ਕਰਾ ਰਮਨ ਨਾਲ।
ਅੱਛਾ।
ਤੇ ਉਹ ਫੋਨ ਲਾ ਕੇ ਦਿੱਤਾ ਉਹਨੂੰ ਮੈਂ।
ਕਰਾਤੀ ਗੱਲ?
ਤੇ ਕਰਾਤੀ ਇਹ ਗੱਲ ਤੇ ਕਹਿਣ ਡਈ ਇੱਕ ਦੋ ਦਿਨਾਂ ਤੱਕ ਮਾਰੂੰ ਫੇਰਾ, ਇਹ ਮੁੰਡੇ ਦਾ ਪੇਪਰ ਵਾ ਰੇ ਕਿ ਕੁੜੀ ਦਾ ਪੇਪਰ ਹੀ ਉਹ।
ਅੱਛਾ।
ਆਹੋ।
ਆਉਣਾ ਹੁਣ ਤੁਹਾਡੀ ਭੈਣ ਨੇ?
ਵੀ ਆਊਗੀ ਇੱਕ ਦੋ ਦਿਨਾਂ ਤੱਕ।
ਤੇ ਫਿਰ ਰਹਿਣਾ ਵਾ?
ਹੈਂ? ਤੇ ਡੰਗ ਰਹਿਣਾ ਹੀ ਪੈਣਾ ਉਹਨੂੰ ਜੇ ਆ ਗਈ ਤੇ।
ਉਹ ਤੇ ਕੋਈ ਗੱਲ ਨਹੀਂ।
ਉਹਨੂੰ ਤੇ ਉਹਨੂੰ ਤੇ ਭਾਵੇਂ ਕੋਈ ਕੰਮ ਹੋਵੇ, ਬੀਬੀ ਨੇ ਇਹਨੇ ਜਾਣ ਦੇਣਾ, ਇਹਨੇ ਕਹਿਣਾ ਵੀ ਰਹਿ ਤੂੰ ਇੱਥੇ।
ਭਾਵੇਂ ਸੱਤ ਵਾਰੀ ਆਵੇ। ਮੇਰੀ ਗੱਲ ਸੁਣੋ, ਰਹਿਣ ਦੀ ਤੇ ਕੋਈ ਗੱਲ ਨਹੀਂ ਗੀ, ਪਰ ਮਾਵਾਂ ਧੀਆਂ ਨੇ ਮੇਰਾ ਜੀਣਾ ਹਰਾਮ ਕਰ ਦੇਣਾ ਵਾ, ਮੈਨੂੰ ਇਸ ਗੱਲ ਦਾ ਪਤਾ ਵਾ ਨਾ।
ਚੱਲ ਕੋਈ ਨੀ, ਜਿੱਥੇ ਇੰਨਾ ਟਾਈਮ ਕੱਢ ਗਈਆਂ ਤੇ ਡੰਗ ਦਾ ਕੋਈ ਫਰਕ ਨਹੀਂ ਪੈਂਦਾ, ਠੀਕ ਨੀ?
ਫਰਕ ਕਿੱਦਾਂ ਨਹੀਂ ਪੈਂਦਾ? ਹੁਣ ਮੈਂ ਵੀ ਆਪਣੇ ਪੇਕੇ ਜਾਣਾ ਸੀਗਾ ਦੋ ਦਿਨ, ਤੇ ਹੁਣ ਵੇਖਿਓ ਤੁਹਾਡੀ ਭੈਣ ਨੇ ਆਣ ਕੇ ਡੇਰੇ ਲਾ ਲੈਣੇ ਆ ਤੇ ਮੇਰੇ ਵਰਗੀ ਨੇ ਫੇਰ ਇੱਥੇ ਰਹਿ ਜਾਣਾ ਵਾ।
ਉਹ ਮੈਂ ਤੇ ਤੇਰੇ ਅਕੜਵਾਦੀ ਉਹਨੂੰ ਫੇਰ ਕਿਹਾ, ਉਹ ਮੈਂ ਕਿਹਾ ਮੇਰੀ ਗੱਲ ਸੁਣ ਬੀਬੀ, ਤੂੰ ਸੱਦੀ ਜਾਣ ਡਈ ਉਹਨੂੰ, ਤੇ ਮੈਂ ਕਿਹਾ ਉਹ ਨਿਆਣੇ ਦੀ ਪੜ੍ਹਾਈ, ਪੇਪਰ ਸਿਰ ਤੇ ਆਏ ਆ, ਤੇ ਨਾਲੇ ਮੈਂ ਕਿਹਾ ਉਹ ਡੰਗਰ ਡੁੰਗਰ ਰੱਖੇ ਆ, ਉਹਨਾਂ ਨੂੰ ਦੁੱਧ ਪਾਣੀ ਪਾਉਂਦੇ ਆ ਨਾਲੇ, ਤੇ ਮੈਂ ਕਿਹਾ ਇੰਨਾ ਟਾਈਮ ਕਿਹਦੇ ਕੋਲ ਆ? ਤੂੰ ਮੈਂ ਕਿਹਾ ਕਾਹਦੀ ਜ਼ਬਰਦਸਤੀ ਕਰਨ ਡਈ ਆ?
ਪਤਾ ਕੀ ਗੱਲ ਵਾ, ਨੌਵਾਂ ਨੀ ਨਾ ਚੰਗੀਆਂ ਲੱਗਦੀਆਂ, ਧੀਆਂ ਹੀ ਚੰਗੀਆਂ ਲੱਗਦੀਆਂ ਵਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਹੜ੍ਹ ਨਾਲ ਥੋੜੀ ਠੰਡ ਪੈਂਦੀ ਆ, ਉਹਨਾਂ ਨਾਲ ਠੰਡ ਪੈਂਦੀ ਆ। ਹੁਣ ਸੱਦਣ ਡੇ ਦਵਾ ਦਵ, ਆ ਜਾ ਰਮਨ, ਆ ਜਾ ਰਮਨ, ਤੇ ਰਮਨ ਨੇ ਆਣ ਕੇ ਡੇਰੇ ਲਾ ਲੈਣੇ ਆ ਤੇ ਮਾਵਾਂ ਧੀਆਂ ਬਹਿ ਕੇ ਤੇ ਮਾਰ ਇੱਥੇ ਮੇਰਾ ਬਣਾਉਣਗੀਆਂ ਨਾ ਤਮਾਸ਼ਾ ਮੁੜ ਕੇ, ਇਹ ਆਹ ਨੀ ਚੰਗਾ ਕਰਦੀ, ਇਹ ਆਹ ਨੀ ਚੰਗਾ ਕਰਦੀ, ਕਦੀ ਆਹ ਬਣਾ ਤੇ ਕਦੀ ਉਹ ਬਣਾ, ਸਾਰਾ ਦਿਨ ਮੇਰਾ ਏਦਾਂ ਲੰਘ ਜਾ ਕਰਨਾ ਵਾ।
ਉਹ ਮੇਰੀ ਮਾੜੀ ਗੱਲ ਸੁਣ ਲੈ ਪਹਿਲਾਂ। ਹੁਣ ਮਾੜਾ ਮੋਟਾ ਤੇ ਚੱਕਰ ਚੱਲਣਾ ਹੀ ਚੱਲਣਾ ਥੋੜਾ ਬਹੁਤਾ ਤੇ। ਜੇ ਆਖੇ ਵੀ ਮੈਂ ਐਡੀ ਮੇਰੀ ਭੈਣ ਹੀ ਪੱਧਰੀ ਤੇ ਮੇਰੀ ਮਾਂ ਤੇ ਵੀ ਨਹੀਂ ਗੱਲ ਬਣਦੀ।
ਚੱਲ ਉਹ ਵੀ ਗੱਲਾਂ ਛੱਡੋ, ਹੁਣ ਨਿਆਣੇ ਆ ਵਿਚਾਰੇ, ਨਿਆਣਿਆਂ ਨੂੰ ਮੈਂ ਕਿਹੜਾ ਸਿਖਾਲਿਆ ਵਾ? ਉਹ ਕੁੜੀ ਨਾਲ ਲਿਆਉਣੀ ਆ ਉਹਨੇ, ਕੁੜੀ ਨੇ ਵੀ ਆਣ ਕੇ ਪੂਰੀ ਅੱਤ ਕਰਨੀ ਆ।
ਉਹ ਚੱਲ ਕੋਈ ਗੱਲ ਨਹੀਂ।
ਉਹਨੇ ਹੋਰ ਨਹੀਂ ਨਾ ਕੁਛ, ਇਹਨੂੰ ਗਾਲਾਂ ਪਾਉਂਦੀ ਰਹਿੰਦੀ ਸਾਰਾ ਦਿਨ, ਫਿਰ ਉਹ ਇਹਨੂੰ ਨਹੀਂ ਜੀਣ ਦਿੰਦੀ।
ਹੁਣ ਦਿਹਾੜੀ ਡੰਗ ਤੇ ਕੱਢਣਾ ਹੀ ਪੈਣਾ ਨਾ ਔਖਿਆਂ ਸੌਖਿਆਂ, ਕੋਈ ਗੱਲ ਨਹੀਂ ਗੀ, ਹੈਂ।
ਮੈਂ ਸੋਚਿਆ ਸੀ, ਵਿਚਾਰੀ ਨਿਆਣੀ ਕਹਿਣ ਡਈ ਸੀ, ਮੰਮੀ ਮਾਮੇ ਪਿੰਡ ਚੱਲੀਏ, ਤੇ ਮੈਂ ਸੋਚਿਆ ਸੀ ਵੀ ਚੱਲ ਕੋਈ ਨਹੀਂ, ਦੋ ਕੁ ਪੇਪਰ ਰਹਿ ਗਏ, ਕਰ ਲਾ ਤੇ ਫਿਰ ਅਸੀਂ ਜਾਵਾਂਗੇ। ਪਰ ਮੈਨੂੰ ਲੱਗਦਾ ਵੀ ਸਾਡੇ ਕੋਲ ਕਿੱਥੇ ਜਾ ਹੋਣਾ ਵਾ।
ਹੁਣ ਮਾਤਾ ਵੀ ਰਗ 'ਚ ਭੰਗ ਪਾ ਕੇ ਬੈਠੀ, ਮੈਂ ਦੱਸ ਕੀ ਕਰਾਂ, ਮੈਂ ਤਾਂ ਲੱਗ ਜਾਣਾ ਫਾਹੇ।
ਤੁਹਾਡੀ ਮਾਂ
ਤੇਰੀ ਵੀ ਸੁਣਨੀ ਪੈਂਦੀ, ਮਾਂ ਦੀ ਵੀ ਸੁਣਨੀ ਪੈਂਦੀ ਆ।
ਹੁਣ ਤੁਹਾਡੀ ਮਾਂ ਨੂੰ ਪਤਾ ਸੀ ਨਾ ਵੀ ਛੁੱਟੀਆਂ ਪੈਣੀਆਂ ਵਾ ਤੇ ਇਹਨੇ ਆਪਣੇ ਪੇਕੇ ਚੱਲ ਜਾਣਾ ਵਾ, ਤੇ ਬਸ ਮੈਨੂੰ ਰੋਕਣ ਦੀ ਮਾਰੀ ਨੇ ਰਮਨ ਨੂੰ ਸੱਦ ਲਿਆ ਦਾ ਉਹਦਾ ਕਿ ਰਮਨ ਤੂੰ ਆ ਜਾ ਇੱਥੇ, ਤੇਰੇ ਬਿਨਾਂ ਨਹੀਂ ਜੀ ਲੱਗਦਾ। ਤੇ ਜੇ ਰਮਨ ਨੇ ਆਉਣਾ ਵਾ ਤੇ ਰਮਨ ਰਵੇ ਹਾਂ ਇੱਥੇ ਤੇ ਮੈਂ ਚੱਲ ਜਾਨੀ ਆ ਦੋ ਦਿਨ, ਫਿਰ ਕੀ ਆਖਰ ਆ ਜੂਗੀ।
ਇਹਨਾਂ ਨੇ ਨਾ ਦਿਮਾਗ ਕੰਮ ਕਰਨਾ, ਚੱਲ ਕੁੜੀਏ ਤੂੰ ਪਕਾ ਰੋਟੀਆਂ, ਤੂੰ ਤੇ ਡੰਗੇ ਵੀ ਫਿਰ ਤੁਰ ਆਵੇ।
ਕਹਿ ਕੇ ਵੇਖਿਓ ਹੁਣ ਤੁਸੀਂ, ਕਿਹੋ ਆਪਣੀ ਬੀਜੀ ਨੂੰ ਵੀ ਤੁਸੀਂ ਇਹਨਾਂ ਨੂੰ ਜਾ ਲੈਣ ਦਿਓ ਦੋਵਾਂ ਨੂੰ ਤੇ ਰਮਨ ਭੈਣ ਜੀ ਨੇ ਆਈ ਜਾਣਾ ਵਾ, ਆਪੇ ਉਹ ਰੋਟੀ ਪਾਣੀ ਪਕਾਇਆ ਕਰੂਗੀ।
ਉਹ ਅੱਗੇ ਨਹੀਂ ਖਲੋਂਦੇ ਨੇ, 20-20 ਗੱਲਾਂ ਕਰਨੀਆਂ ਮੈਨੂੰ।
ਹਾਏ, ਫਿਰ ਕੀ ਆ? ਕਹਿਣ ਵਿੱਚ ਕੀ ਹਰਜ, ਤੁਸੀਂ ਕਿਹੋ ਤੇ ਸਹੀ।
ਚੱਲ।
ਵੀ ਉਹ ਨਿਆਣੀ ਦਾ ਵੀ ਜੀ ਕਰਦਾ ਜਾਣ ਨੂੰ, ਉਹਨੇ ਵੀ ਜਾਣਾ ਵਾ।
ਉਹਨੂੰ ਆ ਲੈਣ ਦੇ ਰਮਨ ਨੂੰ ਤੇ ਫਿਰ ਮੈਂ ਦੱਸ ਦੂੰਗਾ।
ਚੱਲ ਕਹਿਣਾ ਜੇ ਫਿਰ ਪੱਕਾ।
ਮੈਂ ਕਹਿ ਦੂੰਗਾ, ਮੈਂ ਉਹਨੂੰ ਆਖੂੰਗਾ, ਚੱਲ ਭੈਣ ਤੇ ਆ ਗਈ ਆ, ਠੀਕ ਨੀ? ਤੇ ਜੀਵਨ ਤੂੰ ਹੁਣ ਦਿਹਾੜੀ ਡੰਗ ਹੋਇਆ ਹਲਕ ਪਿੰਡੋਂ।
ਚੱਲ ਠੀਕ ਆ।
ਠੀਕ ਨੀ?
ਏਦਾਂ ਹੀ ਕਰਿਓ ਹੁਣ, ਚੰਗਾ।
ਆਹੋ, ਤੇ ਤੂੰ ਵੀ ਮਾਂ ਨਾਲ ਤੇਰੇ ਤੋਂ ਉਸੇ ਵੇਲੇ ਬੰਨ੍ਹ ਲਈਂ।
ਠੀਕ ਆ।
ਠੀਕ ਆ, ਇਹ ਨਾ ਕਹੀਂ ਕੋਈ ਨਹੀਂ ਦੀਦੀ ਆਈ ਤੇ ਮੈਂ ਦੀਦੀ ਲਾਗੇ ਰਹਿਨੀ ਆ।
ਕੋਈ ਨਹੀਂ, ਤੁਸੀਂ ਇੱਕ ਵਾਰੀ ਬਸ ਪੁੱਛ ਦਓ।
ਆਹੋ।
ਮੈਂ ਤੇ ਬਸ ਬੈਗ ਚ ਉਸੇ ਵੇਲੇ ਕੱਪੜੇ ਪਾਉਣੇ ਤੇ ਮੈਂ ਚੱਲ ਜਾਣਾ।
ਬਸ।
ਮੇਰੀ ਗੱਲ ਸੁਣੋ। ਹਾਂ। ਫਿਰ ਨਾ ਮੈਂ ਵੀ ਆਪਣੇ ਪੇਕੇ ਚਾਰ ਦਿਨ ਰਹਿ ਕੇ ਆਉਂਗੀ ਤੇ ਕੋਈ ਗੱਲ ਨਹੀਂ, ਤੁਹਾਡੀ ਭੈਣ ਨੇ ਆ ਹੀ ਜਾਣਾ ਵਾ, ਨਾਲੇ ਮਾਵਾਂ ਧੀਆਂ ਖੁਸ਼ ਰਹਿਣਗੀਆਂ।
ਉਹ ਮੇਰੀ ਗੱਲ ਸੁਣ ਲਾ, ਇਹ ਦਾ ਘਾਹ ਹੀ ਹੁੰਦਾ ਵਾ, ਉਹਨੇ ਇੱਥੇ ਆ ਜਾਣਾ, ਤੂੰ ਤੇਰੇ ਤੋਂ ਘਰ ਬਣ ਜੀ।
ਨਹੀਂ, ਹੁਣ ਮੈਂ ਆਪਣੀ ਧੀ ਨੂੰ ਲੈ ਕੇ ਜਾਊਂਗੀ। ਮੇਰੀ ਧੀ ਵੀ ਵੇਖਾਂ ਕਿੱਦਾਂ ਡਈ ਆ ਵਿਚਾਰੀ।
ਨਹੀਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ ਪੁੱਤ, ਹੁਣ ਆਪਾਂ ਜਾਵਾਂਗੇ ਨਾਨਕੇ, ਚੰਗਾ?
ਆਹੋ।
ਪਾਪਾ ਕਹਿੰਦੇ ਮੈਂ ਛੱਡ ਆਊਂਗਾ।
ਮੈਂ ਛੱਡ ਆਊਂਗਾ, ਕੋਈ ਨਹੀਂ, ਹੈਂ।
ਜਾਵਾਂਗੇ, ਠੀਕ ਆ ਨਾ? ਆਹੋ, ਨਾਨਕੇ ਪਿੰਡ ਫਿਰ ਮੌਜਾਂ ਕਰਾਂ। ਹੁਣ ਪੱਕੇ ਰਹੋ ਇਹ ਗੱਲ ਤੇ, ਠੀਕ ਵਾ ਨਾ? ਹੁਣ ਤੁਹਾਡੀ ਗੱਲ ਤੇ ਮੰਨ ਹੀ ਲੈਣੀ ਤੁਹਾਡੀ ਭੈਣ ਨੇ, ਕਹਿ ਦਿਓ ਹੁਣ ਉਹਨੂੰ।
ਉਹ ਕੋਈ ਗੱਲ ਨਹੀਂ ਭਰਾ, ਕਰ ਦੂੰਗਾ ਸਿਫਾਰਸ਼।
ਚੱਲ ਠੀਕ ਆ ਫਿਰ।
ਆਹੋ।
ਕਿੱਡੀ ਚਲਾਕ ਹੈ, ਗੱਲਾਂ ਤਾਂ ਮੈਂ ਲਈਆਂ ਸਾਰੀਆਂ ਸੁਣ। ਤੈਨੂੰ ਮੈਂ ਘਲਾਉਣੀ ਆ ਪੇਕੇ, ਖਲੋ ਜਾ ਜਰਾ ਕੁ ਤੂੰ। ਕਿੱਡੀ ਡਈ ਆ ਉਹਦੇ ਕੰਨ ਭਰਨ, ਹੈਂ। ਰਮਨ ਭੈਣ ਜੀ ਨੇ ਆ ਜਾਣਾ ਵਾ ਤੇ ਸਾਨੂੰ ਤੂੰ ਛੱਡ ਆਈਂ, ਸਾਨੂੰ ਮਾਵਾਂ ਧੀਆਂ ਨੂੰ ਛੱਡ ਆਈਂ। ਦੱਸ, ਇਹ ਮਾਵਾਂ ਧੀਆਂ ਛੱਡ ਆਉਣਗੀਆਂ ਤੇ ਇੱਥੇ ਲੰਗਰ ਕਿਹਨੇ ਪਕਾਉਣਾ, ਰੋਟੀ ਪਾਣੀ ਕਿਹਨੇ ਪਕਾਉਣਾ ਸਾਡਾ? ਇਹ ਤੇ ਅੱਗੇ ਗੇਤੀ ਤਿਆਰ ਹੁੰਦੀ ਹੈ ਜਾਣ ਨੂੰ। ਉਹ ਆਵੇ ਤੇ ਮੈਂ ਆਪਣੇ ਪੇਕੇ ਜਾ ਵੜਾਂ, ਉਹ ਆਪੇ ਹੀ ਆਵੇ ਤੇ ਆਪੇ ਪਕਾ ਕੇ ਖਾਏ। ਆਹ ਕੋਈ ਤਰੀਕਾ ਵਾ? ਆਹ ਚੰਗਾ ਕੰਮ ਆ ਇਹਦਾ? ਉਹ ਆ ਜੇ ਤੇ ਇਹਨੂੰ ਸਾੜਾ ਪੈ ਜਾਂਦਾ ਉਹਦਾ ਵੀ ਨਨਾਣ ਆ ਗਈ ਆ ਤੇ ਹੁਣ ਮੈਂ ਨਿਕਲ ਜਾਂ ਛੇਤੀ ਨਾਲ। ਉਹਨੂੰ ਰੋਟੀ ਨਾ ਪਕਾ ਕੇ ਮੈਂ ਖਵਾਲਾਂ ਡੰਗ। ਉਹ ਘਰੋਂ ਵੀ ਪਕਾਉਂਦੀ ਆਏ ਤੇ ਇੱਥੇ ਵੀ ਪਕਾਏ ਆਣ ਕੇ। ਕਿੱਡਾ ਕੰਮ ਫੜਿਆ, ਘਲਾਉਣੀ ਆ ਤੈਨੂੰ, ਖਲੋ ਜਾ ਜਰਾ ਕੁ। ਤੁਸੀਂ ਜਿਹੜਾ ਮਾਵਾਂ ਧੀਆਂ ਉਹਦੇ ਕੰਨ ਭਰਨ ਡਈਆਂ, ਨਾਨਕੇ ਜਾਣਾ, ਨਾਨਕੇ ਜਾਣਾ। ਵਿਹਲੀਆਂ ਨਾ ਹੋਣ ਤੇ ਉੱਥੋਂ ਕੀ ਖਾਣਾ ਜਾ ਕੇ? ਉੱਥੇ ਹੈ ਕੀ ਆ ਉਹਨਾਂ ਦੇ ਘਰ 'ਚ? ਇੱਥੇ ਚੰਗਾ ਖਾਂਦੀਆਂ, ਚੰਗਾ ਪਾਉਂਦੀਆਂ ਤੇ ਦੌੜਦੀਆਂ ਤੁਸੀਂ ਉੱਧਰ ਨੂੰ, ਜਿੱਥੋਂ ਕੁਛ ਖਾਣ ਨੂੰ ਨਹੀਂ ਮਿਲਣਾ, ਹੈਂ? ਜਾਣ ਕੇ ਕਰਦੀਆਂ ਪਖੰਡ ਤੇ ਰੋਟੀ ਨਾ ਪਕਾ ਕੇ ਦੇਣੀ ਪਏ।
ਘੱਲਨੀ ਆ ਤੁਹਾਨੂੰ ਨਾਨਕੇ, ਖਲੋ ਜਾਓ ਜਰਾ ਕੁ। ਜੇਰਾ ਕਰੋ। ਆ ਲੈਣ ਦੇ ਕੁੜੀ ਨੂੰ। ਨਾਨਕੇ ਤੇ ਤੁਹਾਨੂੰ ਘਲਾਊਂਗੀ ਚੰਗੀ ਤਰ੍ਹਾਂ ਹੀ। ਇੱਥੇ ਪਕਾਉਗੀਆਂ ਰੋਟੀਆਂ, ਪਕਾਉਗੀਆਂ ਤੇ ਖਵਾਲੂਗੀਆਂ। ਚੱਲ ਮੈਨੂੰ ਪੁੱਛ ਹੀ ਲਵਾਂ ਇਹਨੂੰ, ਮੈਂ ਆਵਾਜ਼ ਮਾਰ ਕੇ ਗੱਲ ਕਰ ਹੀ ਲਵਾਂ, ਫੇਰ ਹੀ ਉੱਠਣੀ ਆ। ਨੀ ਜੀਵਨ, ਇਹ ਜੀਵਨ।
ਹਾਂਜੀ।
ਉਰੇ ਆ, ਗੱਲ ਸੁਣ। ਮੈਂ ਆਖਿਆ ਵਾ।
ਹਾਂਜੀ।
ਮੈਂ ਕੀਤਾ ਰਮਨ ਨੂੰ ਫੋਨ।
ਅੱਛਾ, ਰਮਨ ਭੈਣ ਜੀ ਨੂੰ?
ਹਾਂ, ਕੀਤਾ ਸੀ। ਮੈਂ ਕਿਹਾ ਵੀ ਤੂੰ ਆਈ ਨੀ ਗੀ ਤੇ ਕਿੰਨਾ ਚਿਰ ਹੋ ਗਿਆ, ਨਾ ਤੂੰ ਫੋਨ ਕੀਤਾ ਨਾ ਤੂੰ ਆਈ ਆ, ਤੇ ਤੂੰ ਕਦੋਂ ਆਉਣਾ ਵਾ?
ਅੱਛਾ।
ਤੇ ਆਂਦੀ ਆ ਵੀ ਪੇਪਰ ਆ ਮੁੰਡੇ ਦਾ ਕੱਲ੍ਹ ਤੇ ਮੈਂ ਪੇਪਰ ਹੋ ਜਾਂਦਾ ਫਿਰ ਮੈਂ ਆਵਾਂਗੀ।
ਅੱਛਾ। ਅੱਛਾ, ਠੀਕ ਵਾ।
ਕੁੜੀ ਨੂੰ ਵੀ ਲੈ ਆਵਾਂਗੀ ਤੇ ਮੈਂ ਵੀ ਆ ਜਾਵਾਂਗੀ। ਤੇ ਆਹੋ, ਤੇ ਗੱਲ ਏਦਾਂ ਵਾ, ਮੈਂ ਤੈਨੂੰ ਤਾਂ ਦੱਸਣ ਲੱਗੀ ਆ ਭਈ ਆਉਣਗੇ ਤੇ ਉਹਨਾਂ ਦੀ ਸੇਵਾ ਸਫਾਈਆਂ ਸਫੂਈਆਂ ਆਪਣੀਆਂ ਕਰ ਲਾ ਪਹਿਲੋਂ ਉਹਨਾਂ ਦੇ ਆਉਣ ਤੋਂ।
ਚਲੋ ਚੰਗੀ ਗੱਲ ਹੀ ਆ, ਆਉਣਾ ਵਾ ਤੇ।
ਆਉਣਗੇ ਤੇ ਉਹਨਾਂ ਨੂੰ ਰੋਟੀ ਪਾਣੀ ਸੋਹਣਾ ਬਣਾ ਕੇ ਖਵਾਲਣਾ ਵਾ, ਦੋ ਦੋ ਸਬਜ਼ੀਆਂ ਬਣਾ ਕੇ ਸੋਹਣਾ ਬੜਾ ਸੇਵਾ ਕਰਨੀ ਉਹਨਾਂ ਦੀ। ਠੀਕ ਆ ਨਾ?
ਲੈ ਦੱਸ, ਅੱਗੇ ਕਿਹੜੀ ਮੈਂ ਨਹੀਂ ਸੇਵਾ ਕਰਦੀ ਉਹਨਾਂ ਦੀ? ਤੁਸੀਂ ਤੇ ਇਦਾਂ ਗੱਲਾਂ ਕਰਦੇ ਜੇ ਜਿੱਦਾਂ ਮੈਂ ਕਦੀ ਭੈਣ ਜੀ ਨੂੰ ਪੁੱਛਿਆ ਹੀ ਨਹੀਂ ਆਈ ਨੂੰ।
ਨਹੀਂ ਚਲੋ ਕਰਨੀ ਆ ਸੇਵਾ ਤੂੰ, ਮੈਨੂੰ ਪਤਾ ਕਰਨੀ ਆ ਸੇਵਾ ਜਿੰਨੀ ਕੁ ਕਰਨੀ ਆ, ਮੈਨੂੰ ਪਤਾ ਸਾਰਾ ਹੀ। ਪਰ ਮੈਂ ਤੇਰੇ ਤਾਂ ਕੰਨ ਖੋਲਿਆ ਵੀ ਫਿਰ ਕੱਲ੍ਹ ਨੂੰ ਐਵੇਂ ਨਾ ਕੰਜੂਸੀ ਜੀ ਕਰਕੇ ਤੇ ਬਹਿ ਰਹੀਂ ਵੀ ਚੱਲ ਵੇਖੀ ਜਾਊਗੀ, ਜਦੋਂ ਮਰਜ਼ੀ ਇੱਕ ਚੀਜ਼ ਬਣਾ ਲਈ ਨਾ ਬਣਾ ਲਈ ਕੋਈ ਗੱਲ ਨਹੀਂ, ਆਪੇ ਭੈਣ ਬਣਾ ਲੂਗੀ। ਨਹੀਂ, ਉਹਨੇ ਨਹੀਂ ਉਹ ਚੌਂਕੇ 'ਚ ਵੜਨਾ, ਕਰਨਾ ਤੂੰ ਹੀ ਆ ਸਾਰਾ। ਆਹੋ, ਉਹ ਘਰੋਂ ਵੀ ਕਰਦੀ ਆਈ ਆ ਤੇ ਹੁਣ ਇੱਥੇ ਆਣ ਕੇ ਨਹੀਂ ਉਹਨੂੰ ਕੁਛ ਵੀ ਕਰਨਾ।
ਕੋਈ ਗੱਲ ਨਹੀਂ।
ਆਹ।
ਅੱਗੇ ਵੀ ਤੇ ਮੈਂ ਹੀ ਪਕਾ ਕੇ ਖਵਾਲਣੀ ਆ। ਉਹ ਦਿਨ ਕਿਹੜਾ ਸੀ ਜਦੋਂ ਭੈਣ ਜੀ ਨੇ ਆਣ ਕੇ ਇੱਥੇ ਕੰਮ ਕੀਤਾ ਹੋਵੇ ਕੋਈ? ਮੈਂ ਤਾਂ ਕਦੀ ਆਵਾਜ਼ ਵੀ ਨਹੀਂ ਦਿੱਤੀ ਵੀ ਰੋਟੀ ਪਾ ਕੇ ਲੈ ਜਾਓ।
ਚਲੋ
ਰੋਟੀ ਵੀ ਪਾ ਕੇ ਮੈਂ ਤੇ ਬੈੱਡ ਤੇ ਫੜਾਉਂਦੀ ਹੁੰਦੀ ਆ। ਤੇ ਤੁਸੀਂ ਫਿਰ ਵੀ ਮੈਨੂੰ ਮਾੜੀ ਕਹਿੰਦੇ ਜੇ, ਮੈਨੂੰ ਨਾ ਚੰਗੀ ਕਿਹੋ ਤੁਸੀਂ।
ਚਲੋ ਠੀਕ ਆ। ਮੈਨੂੰ ਸਾਰਾ ਹੀ ਪਤਾ ਮੈਨੂੰ ਧੀਏ, ਸਾਰਾ ਹੀ ਪਤਾ ਮੈਨੂੰ, ਜਿੰਨਾ ਕੁ ਤੂੰ ਪਕਾ ਕੇ ਖਵਾ ਲੈਣੀ ਆ ਦਿਲ ਖੁਸ਼ ਨਾਲ, ਤੇ ਤੂੰ ਇੱਕ ਦਿਨ ਨਹੀਂ ਰੋਟੀ ਪਕਾ ਕੇ ਖਵਾ ਲਈ, ਸੜੂ ਭੁੱਜੂ ਕਰਕੇ ਰੋਟੀਆਂ ਗਾੜੀ ਰੱਖ ਦਿੰਦੀ ਆ ਤੂੰ।
ਵੇਖਿਆ, ਨੌਵਾਂ ਦੇ ਭਾਈ ਬਰਿਆਈ ਆ।
ਆਹੋ।
ਨੌਵਾਂ ਜਿੰਨੀਆਂ ਮਰਜ਼ੀ ਚੰਗੀਆਂ ਬਣ ਜਾਣ ਨਾ, ਫਿਰ ਵੀ ਚੰਗੀਆਂ ਨਹੀਂ ਬਣ ਸਕਦੀਆਂ। ਤੇ ਧੀਆਂ ਬਸ ਚੰਗੀਆਂ ਲੱਗਦੀਆਂ ਤੁਹਾਨੂੰ।
ਚੰਗੀਆਂ ਚੰਗੇ ਕੰਮ ਕਰਨ ਨੂੰਹਾਂ ਤੇ ਆਪੇ ਚੰਗੀਆਂ ਲੱਗਦੀਆਂ, ਕਿਉਂ ਨਹੀਂ ਚੰਗੀਆਂ ਲੱਗਦੀਆਂ ਨੂੰਹਾਂ? ਇਦਾਂ ਹੀ ਆ ਨਾ ਫਿਰ, ਜਦੋਂ ਨੂੰਹਾਂ ਨਹੀਂ ਚੰਗੀਆਂ ਤਰੀਕੇ ਨਾਲ ਕੰਮ ਕਰਦੀਆਂ ਤੇ ਫਿਰ ਇਦਾਂ ਹੀ ਆਖਣਾ, ਫਿਰ ਕੀ ਕਹੀਏ।
ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਮੈਂ ਚੰਗੇ ਤਰੀਕੇ ਨਾਲ ਕੰਮ ਕਰਦੀ। ਜਦੋਂ ਦੀ ਇਹ ਘਰ ਵਿੱਚ ਆਈ ਆ ਨਾ, ਕਦੀ ਤੁਹਾਨੂੰ ਕੰਮ ਕਰਨ ਦਿੱਤਾ ਕੋਈ? ਮੰਜੇ ਤੇ ਰੋਟੀ ਦਿੰਨੀ ਤਿੰਨੇ ਟਾਈਮ, ਉਹ ਵੀ ਗਰਮ, ਕਦੀ ਠੰਡੀ ਨਹੀਂ ਦਿੱਤੀ।
ਤੇ ਸਾਨ ਕਰਨਾ ਵਾ, ਦੇਣੀ ਨਹੀਂ ਰੋਟੀ? ਤੇਰਾ ਫਰਜ਼ ਬਣਦਾ ਵਾ ਰੋਟੀ ਦੇਣ ਦਾ। ਜੇ ਦਿੰਨੀ ਆ ਤੇ ਮੈਨੂੰ ਕਿਹੜਾ ਸਾਨ ਕਰਨੀ ਆ? ਸਭ ਕੁਝ ਤੇਰੇ ਹਵਾਲੇ ਕੀਤਾ ਵਾ ਮੈਂ, ਕੋਈ ਕਿਤੇ ਗਾਂਹ ਹੋ ਕੇ ਹੱਥ ਤੇ ਨਹੀਂ ਮਾਰਿਆ ਕਦੀ ਕਿਤੇ। ਜੋ ਮਰਜ਼ੀ ਤੂੰ ਕਰ, ਜੋ ਮਰਜ਼ੀ ਨਾ ਕਰ, ਤੇ ਰੋਟੀ ਤੇ ਦੇਣੀ ਆ। ਇਹ ਕਿਹੜਾ ਤੂੰ ਬੜਾ ਅਹਿਸਾਨ ਕਰਕੇ ਦੇਣ ਡਈ ਆ ਰੋਟੀ ਮੈਨੂੰ।
ਚੱਲ ਸਾਨ ਤੇ ਮੈਂ ਨਹੀਂ ਕਰਦੀ, ਪਰ ਕਦੀ ਮੈਨੂੰ ਪੁੱਤ ਧੀਏ ਕਹਿ ਕੇ ਆਵਾਜ਼ ਮਾਰ ਲਿਆ ਕਰੋ। ਪੁੱਤ ਧੀਏ ਤੇ ਕਦੀ ਮੈਨੂੰ ਕਿਹਾ ਹੀ ਨਹੀਂ ਤੁਸੀਂ, ਕੰਨ ਹੀ ਤਰਸ ਗਏ ਮੇਰੇ ਸੁਣਨ ਵਾਸਤੇ।
ਲੈ ਕੰਨ ਤਰਸ ਗਏ ਤੈਨੂੰ, ਕਿਉਂ ਨਹੀਂ ਪੁੱਤ ਧੀਏ? 20 ਵਾਰੀ ਕਹਿੰਨੀ ਆ ਮੈਂ, ਪਰ ਤੂੰ ਜਦੋਂ ਕੰਮ ਹੀ ਇਹੋ ਜਿਹੇ ਕਰਨੀ ਆ, ਗੱਲਾਂ ਹੀ ਏਦਾਂ ਦੀਆਂ ਕਰਨੀਆਂ, ਤੇ ਮੈਂ ਕੀ ਤੈਨੂੰ ਪੁੱਤ ਧੀਏ ਕਵਾਂ? ਪੁੱਤ ਧੀ ਵਾਲੇ ਕੰਮ ਕਰੇ ਤੇ ਮੈਂ ਤੈਨੂੰ ਕਵਾਂ।
ਚਲੋ ਕੋਈ ਨਹੀਂ, ਮੈਂ ਤਾਂ ਚੰਗੀ ਹੋ ਹੀ ਨਹੀਂ ਸਕਦੀ। ਕੋਈ ਨਹੀਂ, ਆਊਗੀ ਭੈਣ ਜੀ ਤੇ ਕਰ ਲੂੰਗੀ ਸਾਰਾ ਕੰਮ ਮੈਂ। ਅੱਗੇ ਵੀ ਮੈਂ ਹੀ ਕਰਦੀ ਆ, ਅੱਗੇ ਕਿਹੜਾ ਉਹ ਆਣ ਕੇ ਕਰਦੀ ਆ।
ਕਰਨਾ ਨਹੀਂ ਤੇ ਸਾਨ ਕਰਨਾ ਹੀ ਕਰਨਾ ਹੀ ਪੈਣਾ। ਤੂੰ ਨਹੀਂ ਕਰਨਾ ਤੇ ਹੋਰ ਕਿਹਨੇ ਕਰਨਾ ਆਣ ਕੇ ਇੱਥੇ? ਤੇਰਾ ਫਰਜ਼ ਵਾ ਕਰਨ ਦਾ। ਜੇ ਉਹਨੇ ਆਉਣਾ ਵਿਚਾਰੀ ਨੇ ਦਿਹਾੜੀ ਡੰਗ, ਤੇ ਤੂੰ ਹੁਣ ਉਹਨੂੰ ਚੰਗੀ ਤਰ੍ਹਾਂ ਸੋਹਣੀ ਬੜੀ ਰੋਟੀ ਪਾਣੀ ਬਣਾ ਕੇ ਖਵਾ ਲਈ ਵੀ ਚਲੋ ਮੇਰੀ ਨਨਾਣ ਆਈ ਆ, ਉਹਨੂੰ ਵੀ ਚਲੋ ਹੋਵੇ ਵੀ ਮੇਰੀ ਭਰਜਾਈ ਮੇਰੀ ਸੇਵਾ ਕਰਦੀ ਆ।
ਹਾਏ ਹਾਏ, ਬੀਜੀ ਨੇ ਤੇ ਮੇਰੀਆਂ ਆਸਾਂ ਤੇ ਪਾਣੀ ਫੇਰਤਾ ਵਾ। ਮੈਂ ਤਾਂ ਸੋਚਣ ਡਈ ਸੀਗੀ ਵੀ ਚੱਲ ਮੈਂ ਵੀ ਆਪਣੇ ਪੇਕੇ ਜਾਊਂਗੀ ਕੁੜੀ ਨੂੰ ਲੈ ਕੇ। ਹਰਲੀਨ ਵਿਚਾਰੀ ਨੇ ਤੇ ਨਾ ਬੁੱਝ ਹੀ ਜਾਣਾ ਵਾ ਵੀ ਮੇਰੀ ਮਾਂ ਕਹਿੰਦੀ ਸੀ ਖੜੂੰਗੀ ਨਾਨਕੇ, ਤੇ ਹੁਣ ਫੇਰ ਨਹੀਂ ਗਈ। ਕਰਾਂ ਤੇ ਕਰਾਂ ਕੀ, ਮੈਂ ਤਾਂ ਫਾਹੇ ਲੱਗੀ ਆ। ਅਜੇ ਛੁੱਟੀਆਂ ਪੈਣੀਆਂ ਵਾ ਤੇ ਪਹਿਲਾਂ ਹੀ ਤਿਆਰੀ ਕਰਵਾ ਲਈ ਧੀ ਦੀ ਵੀ ਤੂੰ ਆ ਜਾ ਛੇਤੀ ਨਾਲ ਇੱਥੇ, ਨਹੁੰ ਨਾ ਘਰੋਂ ਕਿਤੇ ਨਿਕਲ ਜੇ। ਕੀ ਕਰਾਂ ਹੁਣ ਮੈਂ? ਚੱਲ ਕੋਈ ਨਹੀਂ, ਹਰਲੀਨ ਦਾ ਪਿਓ ਤੇ ਕਹਿੰਦਾ ਸੀਗਾ ਵੀ ਮੈਂ ਛੱਡ ਕੇ ਆਉਂਗਾ। ਆਪੇ ਉਹਦੀ ਜ਼ਿੰਮੇਵਾਰੀ, ਆਪੇ ਸਾਨੂੰ ਛੱਡ ਕੇ ਆਊਗਾ ਨਾ, ਸਾਨੂੰ ਕੀ, ਜਿੱਦਾਂ ਮਰਜ਼ੀ ਮਾਵਾਂ ਧੀਆਂ ਪਕਾ ਕੇ ਖਾਣ ਨਾ ਖਾਣ, ਮੈਂ ਹੁਣ ਠੇਕਾ ਥੋੜੀ ਲਿਆ ਇਹਨਾਂ ਦਾ।
ਵੇਖ ਲਾ, ਮਾਂ ਵਾ ਨਾ, ਫੇਰ ਵੀ ਉਹਨੂੰ ਧੀ ਦਾ ਫਿਕਰ ਵਾ ਤੇ ਫੋਨ ਕਰਦੀ ਆ ਵੀ ਕਦੋਂ ਆਉਣਾ ਵਾ। ਲਾਗੇ ਆਈਆਂ ਵਾ ਨਾ ਕੁੜੀਆਂ, ਨਿਆਣਿਆਂ ਦੇ ਪੇਪਰ ਹੋ ਗਏ ਆ। ਕੋਈ ਗੱਲ ਨਹੀਂ, ਨਾ ਵੇਖ ਲਾ ਕਦੀ ਭਰਾ ਨੇ ਫੋਨ ਕੀਤਾ ਤੇ ਨਾ ਕਿਤੇ ਕੀਤਾ ਭਰਜਾਈ ਨੇ। ਆਪਣੀਆਂ ਮਰਜ਼ੀਆਂ ਕਰਨ ਡਏ ਆ ਨਾ। ਮੈਂ ਤੇ ਜਿੰਨਾ ਚਿਰ ਮੇਰੀ ਮਾਂ ਜੀਂਦੀ ਆ ਨਾ, ਮੈਂ ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਆ ਕਰ ਲੈਣ, ਭਾਵੇਂ ਫੋਨ ਕਰਨ ਤੇ ਭਾਵੇਂ ਨਾ ਕਰਨ, ਓਨਾ ਚਿਰ ਤੇ ਮੇਰਾ ਹੀ ਰਾਜ ਉੱਥੇ ਚੱਲੂਗਾ। ਇਹਨਾਂ ਨਾਲ ਕਰਦੀ ਆ ਗੱਲ ਵੀ ਨਿਆਣਿਆਂ ਦੇ ਪੇਪਰ ਹੁੰਦੇ ਤੇ ਮੈਂ ਜਾਣਾ ਜੀ, ਭਲਾ ਕੀ ਬੋਲਦੇ ਆ ਇਹ।
ਆ ਜਾ ਰਮਨ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਪਰ ਮੈਂ ਕਰਨੀ ਤਾਂ ਜੇ ਤੁਸੀਂ ਮੰਨਣੀ ਆ ਤੇ।
ਗੱਲ ਦੱਸੇਂਗੀ ਤੇ ਜੇ ਮੰਨਣ ਵਾਲੀ ਹੋਊ ਤੇ ਮੰਨ ਵੀ ਲਵਾਂਗੇ, ਨਹੀਂ ਤੇ ਫਿਰ।
ਮੰਮੀ ਦਾ ਆਇਆ ਸੀ ਫੋਨ।
ਹਾਂ, ਕੀ ਕਹਿੰਦੀ?
ਤੇ ਕਹਿਣ ਡਈ ਸੀ ਵੀ ਪੇਪਰ ਤੇ ਹੋ ਗਏ ਆ ਨਿਆਣਿਆਂ ਦੇ।
ਅੱਛਾ।
ਤੇ ਆਣ ਕੇ ਦੋ ਚਾਰ ਦਿਨ ਰਹਿ ਜਾ। ਤੇ ਮੇਰੀ ਗੱਲ ਸੁਣੋ, ਮੁੰਡੇ ਦਾ ਇੱਕੋ ਹੀ ਪੇਪਰ ਰਹਿ ਗਿਆ ਵਾ, ਕੁੜੀ ਤਾਂ ਹੁਣ ਵਿਹਲੀ ਆ, ਤੇ ਮੇਰਾ ਇਰਾਦਾ ਵਾ ਜਾ ਕੇ ਦੋ ਕੁ ਦਿਨ ਰਹਿਣਾ ਵਾ।
ਰਮਨ, ਇੱਕ ਮਿੰਟ ਮੇਰੀ ਗੱਲ ਸੁਣ ਲਾ। ਧਾਰਾਂ ਕਿੰਨੇ ਕੱਢਣੀਆਂ? ਰੋਟੀ ਮੈਨੂੰ ਕਿੰਨੇ ਦੇਣੀ ਹੈ ਬਣਾ ਕੇ?
ਚੱਲ ਕੋਈ ਨਹੀਂ, ਇੱਕ ਦੋ ਦਿਨ ਦੀ ਤਾਂ ਗੱਲ ਵਾ, ਮੈਂ ਗਵਾਂਢਣ ਨੂੰ ਕਹਿ ਦੂੰਗੀ, ਤੁਹਾਨੂੰ ਫੁਲਕੇ ਚਾਰ ਲਾ ਦਿਆ ਕਰੂਗੀ ਤੇ ਧਾਰ ਤੁਸੀਂ ਕੱਢ ਲਿਆ ਕਰਿਓ। ਹਾਂ।
ਉੱਤੋਂ ਤੇ ਮੀਂਹ ਤੇ ਹਨੇਰੀ ਆਉਣ ਡਈ ਆ, ਕੋਈ ਆਉਂਦੀ ਆ ਮੀਂਹ 'ਚ?
ਵੇਖਾਂ, ਛੁੱਟੀਆਂ 'ਚ ਚਾਰ ਦਿਨ ਜਾਣਾ ਹੁੰਦਾ ਵਾ, ਤਾਂ ਵੀ ਤੁਸੀਂ ਕਹਿੰਦੇ ਜੇ ਨਹੀਂ ਜਾਣਾ, ਤੇ ਕਿੱਥੇ ਜਾਣਾ ਮੈਂ ਫਿਰ?
ਤੈਨੂੰ ਮੈਂ ਇੱਕ ਵਾਰੀ ਗੱਲ ਕਹਿਤੀ ਆ ਨਾ, ਜਦੋਂ ਨਿਆਣਿਆਂ ਦੀ ਛੁੱਟੀਆਂ ਪੈ ਜਾਂਦੀਆਂ, ਤੈਨੂੰ ਕੋਈ ਵਿਆਹ ਜਾਣਾ ਚਾਅ ਚੜ ਜਾਂਦਾ ਵੀ ਮੈਂ ਉਧਰ ਨੂੰ ਜਾਣਾ। ਨਹੀਂ ਜਾਣਾ ਤੇ ਨਹੀਂ ਜਾਣਾ ਬਸ।
ਵੇਖਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਜਿੰਨਾ ਚਿਰ ਮਾਂ ਜਿੰਦੀ ਓਨਾ ਚਿਰ ਤੇ ਮੈਨੂੰ ਜਾ ਲੈਣ ਦਿਓ। ਮੁੜ ਕੇ ਤੇ ਭਰਾ ਭਰਜਾਈ ਦਾ ਪਤਾ ਨਹੀਂ ਵੀ ਮਿਲਣਾ ਕਿ ਨਹੀਂ ਮਿਲਣਾ। ਹੁਣ ਵੀ ਨਹੀਂ ਤੁਸੀਂ ਜਾਣ ਦਿੰਦੇ।
ਤੇ ਮਾਂ ਆਪਣੀ ਨੂੰ ਕਹਿ ਫਿਰ ਫੁਲਕਿਆਂ ਵਾਲੀ ਕੋਈ ਛੱਡ ਜੇ ਇੱਥੇ।
ਹਾਂ, ਚੰਗੀਆਂ ਗੱਲਾਂ ਕਰਨ ਡਏ ਜੇ। ਕੀ ਗੱਲ ਆ, ਹੁਣ ਮੈਂ ਪੇਕੇ ਛੱਡਦਾ ਆਪਣੇ?
ਜੇ ਜਾਣਾ ਵਾ ਨਾ, ਤੂੰ ਜ਼ਿਆਦਾ ਜਿੱਦ ਕਰਦੀ ਵੀ ਮੈਂ ਜਾਣਾ ਵਾ, ਤੇ ਮੈਂ ਤੇਰੇ ਨਾਲ ਹੀ ਜਾਊਂਗਾ, ਸਵੇਰੇ ਜਾਊਂਗਾ ਤੇ ਸ਼ਾਮ ਨੂੰ ਲੈ ਕੇ ਤੈਨੂੰ ਘਰ ਆਊਂਗਾ।
ਮੈਂ ਨਹੀਂ ਏਦਾਂ ਜਾਣਾ, ਮੈਂ ਰਹਿਣ ਜਾਣਾ ਵਾ, ਮੈਨੂੰ ਨਹੀਂਗਾ ਪਤਾ। ਕੁੜੀ ਵੀ ਕਹਿਣ ਡਈ ਆ ਵੀ ਮੰਮੀ ਨਾਨਕੇ ਕਦੋਂ ਜਾਣਾ ਵਾ, ਮੇਰਾ ਨਿੱਕੀ ਨਾਲ ਖੇਡਣ ਨੂੰ ਜੀ ਕਰਦਾ ਵਾ। ਤੇ ਫੇਰ ਕੀ ਹੋ ਜਾਊਗਾ ਜੇ 4 ਦਿਨ ਚੱਲ ਜੂਗੀ ਤੇ?
ਜੇ ਨਿੱਕੀ ਨਾਲ ਖੇਡਣਾ ਨੂੰ ਦਿਲ ਕਰਦਾ ਤੇ ਇੱਥੇ ਆ ਜੇ ਹੋਰ।
ਤੇ ਮੈਂ ਨਹੀਂ ਜਾ ਸਕਦੀ?
ਨਹੀਂ ਜਾ ਸਕਦੀ ਬਸ।
ਮੈਂ ਜਾਣਾ ਹੀ ਜਾਣਾ ਵਾ, ਮੈਨੂੰ ਨਹੀਂ ਗਾ ਇਸ ਗੱਲ ਦਾ ਪਤਾ।
ਜਾਣਾ ਤਾਂ ਆਪਣੀ ਮਰਜ਼ੀ ਕਰ ਫਿਰ, ਮੈਨੂੰ ਕਹੇਂਗੀ ਪੁੱਛਦੀ ਫਿਰਦੀ ਆ।
ਆ ਜਿੱਥੋਂ ਮਰਜ਼ੀ ਰੋਟੀ ਖਾਓ ਨਾ ਖਾਓ। ਵੇਖਾਂ, ਜਦੋਂ ਜਾਣ ਦਾ ਨਾਂ ਲੈਂਦੀ ਆ ਉਦੋਂ ਹੀ ਰੌਲਾ ਪਾਉਣ ਡੈ ਪੈਂਦੇ ਆ, ਨਹੀਂ ਜਾਣਾ, ਨਹੀਂ ਜਾਣਾ। ਇਹ ਕਿੱਦਾਂ ਦੀ ਗੱਲ ਹੋਈ ਭਲਾ? ਸਾਰਾ ਸਾਲ ਵੇਂਦੇ ਰਹੀਦਾ ਵਾ ਵੀ ਨਿਆਣਿਆਂ ਨੂੰ ਛੁੱਟੀਆਂ ਹੋਣਗੀਆਂ ਤੇ ਫੇਰ ਜਾਊਂਗੀ। ਮਹਾਂ ਤਾਂ ਨਿਆਣਿਆਂ ਨੂੰ ਛੁੱਟੀਆਂ ਪਈਆਂ ਵਾ, ਮੈਂ ਜਾਣਾ ਹੀ ਜਾਣਾ ਵਾ। ਭਾਵੇਂ ਰੋਕਦੇ ਰਹੋ, ਜੋ ਮਰਜ਼ੀ ਕਰ ਲਓ, ਆਪੇ ਖਾਂਦੇ ਰਹੋ ਰੋਟੀ। ਮੈਂ ਠੇਕਾ ਲਿਆ ਵਾ ਵੀ ਮੈਂ ਪੇਕੇ ਵੀ ਨਹੀਂ ਜਾ ਸਕਦੀ? ਤੁਹਾਡੀ ਕਿਹੜੀ ਗੱਲ ਵਾ? ਜਦੋਂ ਨਾ ਲੱਲਾਂ ਧਾਰਾਂ ਕਿੰਨੇ ਕੱਢਣੀਆਂ ਵਾ, ਰੋਟੀ ਕਿੰਨੇ ਪਕਾਉਣੀ ਆ? ਮੈਂ ਧਾਰਾਂ ਦਾ ਠੇਕਾ ਜੋ ਲੈ ਲਿਆ ਵਾ ਵੀ ਤੁਸੀਂ ਨਹੀਂ ਕੱਢ ਸਕਦੇ, ਜਾਂ ਕਿਸੇ ਕੋ ਕਢਵਾ ਲਿਓ। ਤੇ ਰੋਟੀ ਦੀ ਗੱਲ ਰਹੀ, ਮੈਂ ਗਵਾਂਢਣ ਨੂੰ ਕਹਿ ਜਾਣਾ ਸੀ, ਉਹਨੇ ਪਕਾ ਕੇ ਚਾਰ ਫੁਲਕੇ ਫੜਾ ਜਾਣੇ ਆ। ਕੋਈ ਗੱਲ ਨਹੀਂ, ਕਰਦੀ ਆ ਮੁੰਡੇ ਨਾਲ ਗੱਲ। ਚੱਲ ਤਾਂ ਮੈਂ ਜਾਣਾ ਹੀ।
ਚੱਲ ਯਾਰ ਮਨਾ ਫੋਨ ਕਰ ਹੀ ਲੈਣਾ, ਤਿਆਰ ਹੋ ਗਿਆ ਵਾਂ, ਅਜੇ ਤੱਕ ਆਇਆ ਨਹੀਂ ਗਾ।
ਫੋਨ ਨਾ ਬਾਅਦ ਚ ਕਰਿਓ, ਪਹਿਲਾਂ ਮੇਰੀ ਗੱਲ ਸੁਣ ਲਓ।
ਕੀ ਗੱਲ ਵਾ? ਹਾਂ।
ਫਿਰ ਤੁਹਾਡੀ ਆਏ ਨਾ ਭੈਣ ਨੇ, ਹੈਂ, ਤੁਸੀਂ ਏਦਾਂ ਕਰੋ, ਮੈਨੂੰ ਤੇ ਹਰਲੀਨ ਨੂੰ ਪਹਿਲਾਂ ਹੀ ਛੱਡ ਆਓ।
ਆਹੋ। ਮੇਰੀ ਗੱਲ ਸੁਣ ਲਾ, ਬੀਬੀ ਨੂੰ ਮੈਂ ਕਿਹਾ ਸੀ ਤੇ ਬੀਬੀ ਕਹਿੰਦੀ ਵੀ ਚੱਲ ਕੁੜੀ ਨੂੰ ਆ ਲੈਣ ਦੇ ਤੇ ਦਿਹਾੜੀ ਡੰਗ ਰਹੂਗੀ ਲਾਗੇ ਤੇ ਮੁੜ ਕੇ ਭਾਵੇਂ ਚੱਲ ਜੇ।
ਮੈਨੂੰ ਪਹਿਲਾਂ ਹੀ ਪਤਾ ਸੀਗਾ, ਉਦੋਂ ਤੁਹਾਡੀਆਂ ਗੱਲਾਂ ਹੋਰ ਸੀ ਤੇ ਹੁਣ ਮਾਂ ਨਾਲ ਗੱਲਾਂ ਕਰ ਲਈਆਂ ਤੇ ਹੁਣ ਤੁਹਾਡੀਆਂ ਗੱਲਾਂ ਹੋਰ ਹੋ ਗਈਆਂ ਵਾ। ਜਦੋਂ ਕੁੜੀ ਆ ਗਈ ਘਰ, ਇਹਨਾਂ ਨੇ ਮੈਨੂੰ ਨਿਕਲ ਦੇਣਾ ਮਾਵਾਂ ਧੀਆਂ ਨੇ, ਇਹ ਤੇ ਬਣਾਵਾਂ ਮੇਰੇ ਗਲ ਪੈ ਜਾਣੀਆਂ ਮੁੜ ਕੇ।
ਤੈਨੂੰ ਕੀ ਯਾਰ, ਤੈਨੂੰ ਮੈਂ ਕਹਿਣ ਡਿਆ ਜੇ ਜ਼ਿੰਮੇਵਾਰੀ ਮੇਰੀ ਆ, ਤੂੰ ਪਿੰਡ ਹੀ ਜਾਣਾ ਵਾ ਨਾ, 20 ਬਹਾਨੇ ਬੰਦਾ ਮਾਰ ਦਿੰਦਾ ਵਾ।
ਤੁਹਾਡੀ ਕਾਹਦੀ ਜ਼ਿੰਮੇਵਾਰੀ ਆ?
ਹੈਂ,
ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੰਮ ਹੋਣਾ ਹੀ ਹੋਣਾ ਵਾ। ਉਹ ਹੋ ਗਿਆ ਨਾ, ਝੱਟ ਆਪਣੀ ਮਾਂ ਦੇ ਮਗਰ ਲੱਗ ਗਏ ਆ ਹੁਣ।
ਉਹ ਨਾਲੇ ਮੇਰੀ ਗੱਲ ਸੁਣ ਲਾ, ਨਾਲੇ ਰਮਨ ਕੀ ਆਖੂਗੀ ਵੀ ਮੇਰੇ ਐਂ ਤੁਰ ਗਈ ਇੱਥੋਂ।
ਨਹੀਂ ਤੇ ਜੇ ਉਹਦੇ ਪੇਕੇ ਆ ਤੇ ਮੇਰੇ ਵੀ ਪੇਕੇ ਆ, ਮੇਰਾ ਵੀ ਜੀ ਕਰਦਾ ਆਪਣੇ ਭੈਣ ਭਰਾਵਾਂ ਨੂੰ ਮਿਲਣ ਨੂੰ। ਹੁਣ ਉਹਨੇ ਆਣ ਕੇ ਇੱਥੇ 10 ਦਿਨ ਡੇਰੇ ਲਾਉਣੇ ਆ ਤੇ ਮੈਨੂੰ 2 ਦਿਨ ਦੀ ਛੁੱਟੀ ਨਹੀਂ ਮਿਲ ਸਕਦੀ?
ਯਾਰ ਮੈਂ ਤੇ ਬੜਾ ਲੱਕੋਂ ਫਾਹੇ ਆ ਗਿਆ ਵਾਂ। ਉਹ ਮੇਰੀ ਗੱਲ ਸੁਣ, ਜਿੱਥੇ ਇੰਨਾ ਟਾਈਮ ਕੱਢ ਲਿਆ ਤੇ ਐਡਾਂ ਕੱਢ ਲਾ।
ਮੇਰੇ ਕੋਲ ਨੀ ਨਿਕਲਦਾ ਦਿਹਾੜੀ ਡੰਗ। ਜੇ ਇੱਕ ਵਾਰੀ ਤੁਹਾਡੀ ਭੈਣ ਆ ਗਈ ਨਾ ਇੱਥੇ, ਉਹਨੇ ਮੁੜ ਕੇ ਮੈਨੂੰ ਜਾਣ ਨਹੀਂ ਦੇਣਾ ਤੇ ਮਾਵਾਂ ਧੀਆਂ ਨੇ ਰਲ ਕੇ ਤਾਂ ਸਾਡਾ ਜੀਣਾ ਹਰਾਮ ਕਰਨਾ ਵਾ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹਨੇ ਸਿਰਫ 2 ਦਿਨ ਰਹਿਣਾ ਵਾ ਇੱਥੇ
2 ਦਿਨ ਰਹਿਣਾ।
ਤੇ ਦੋਵਾਂ ਦਿਨਾਂ ਬਾਅਦ ਉਹਨੇ ਚੱਲ ਜਾਣਾ ਵਾ। ਮੈਨੂੰ ਪਤਾ ਨਾ ਪ੍ਰਾਹੁਣੇ ਦਾ ਉਸਲੇ ਮਗਰ ਫੋਨ ਆ ਜਾਣਾ ਵਾ ਵੀ ਸਾਨੂੰ ਧਾਰਾਂ ਦੀ ਬੜੀ ਖਿਆਈ ਆ।
ਚਲੋ ਕੋਈ ਨਹੀਂ, ਮੰਨ ਲੈਨੀ ਆ ਤੁਹਾਡੀ ਗੱਲ, ਪਰ ਜੇ ਮੈਂ ਕੀ ਆਪਣੇ ਪੇਕੇ ਨਾ ਗਈ ਤੇ ਫੇਰ ਵੇਖਿਓ।
ਉਹ ਯਾਰ ਤੈਨੂੰ ਮੈਂ ਕਹਿਣ ਤੇ ਡਿਆ, ਤੂੰ ਫੇਰ ਉਹੀ ਗੱਲ ਕਰੀ ਜਾਣ ਡਈ। ਹੁਣ ਘਰ 'ਚ ਕਪੱਤ ਪਾ ਕੇ ਜਾਣਾ ਵਾ।
ਹੈਂ?
ਪਾ ਕੇ ਜਾਣਾ ਵਾ।
ਜੇ ਪੇਕੇ ਜਾਣਾ ਤੇ ਖੁਸ਼ੀ ਖੁਸ਼ਾਈ ਜਾਈਂ।
ਪਹਿਲਾਂ ਆਪੇ ਆਂਦੇ ਬੈਗ 'ਚ ਕੱਪੜੇ ਪਾ ਲਾ, ਕੋਈ ਗੱਲ ਨਹੀਂ, ਮੈਂ ਛੱਡ ਆਉਣਾ। ਹੁਣ ਮੈਂ ਬੈਗ 'ਚ ਕੱਪੜੇ ਕੁਪੜੇ ਪਾ ਕੇ ਰੱਖੇ ਆ ਤੇ ਹੁਣ ਆਪ ਮੁੱਕਰ ਗਏ ਆ।
ਉਹ ਯਾਰ, ਮੁੱਕਰਨ ਵਾਲੀ ਕਿਹੜੀ ਗੱਲ ਵਾ? ਤੂੰ ਫੇਰ ਉਹ ਗੱਲਾਂ ਜਨਾਨੀਆਂ ਵਾਲੀਆਂ ਕਰੀ ਜਾਂਦੀ ਆ, ਹੈਂ? ਉਹਨੇ ਮੈਨੂੰ ਆਉਂਦਿਆਂ ਕਹਿਣਾ ਆਪਣਾ ਮਿਹਣੇ 20 ਮਿਹਣੇ ਮਾਰਨੇ ਉਹਨੇ।
ਮਿਹਣੇ ਮਾਰਨੇ ਆ। ਪਹਿਲਾਂ ਨਹੀਂ ਪਤਾ ਆਪਣੀ ਭੈਣ ਦਾ ਵੀ ਕਿੱਦਾਂ ਦੀ ਆ ਉਹ।
ਵੀ ਮੇਰੇ ਐ ਹੋ ਗਿਆ ਤੇ ਮੇਰੇ ਐ ਹੋ ਗਿਆ, ਮੈਂ ਕਿਹਨੂੰ ਕਹਿਨੀ ਆ।
ਚੰਗਾ, ਮੈਨੂੰ ਇਸੇ ਘਰ 'ਚ ਹੀ ਫਾਹੇ ਲਾ ਕੇ ਰੱਖ ਲਓ, ਚੰਗਾ, ਮੈਨੂੰ ਨਾ ਨਿਕਲਣ ਦਿਓ ਕਿਤੇ ਵੀ।
ਯਾਰ, ਉਹਦਾ ਤਾਂ ਹੋ ਗਿਆ ਦਿਮਾਗ ਖਰਾਬ ਹੈ। ਉਹਨੇ ਦੋਈ ਤਿੰਨੀ ਮਹੀਨੇ ਹੀ ਆਉਣਾ ਵਾ, ਉਹ ਕਿਹੜੀ ਰੋਜ਼ ਤੁਰੀ ਹੈ ਇੱਥੇ? ਤੇ ਇਹਨੂੰ ਵੀ ਹੁਣ ਹੀ ਕਾਹਲੀ ਪਈ ਹੈ ਜਾਣ ਦੀ। ਜਦੋਂ ਨੂੰ ਮੈਂ ਕਿਹਾ ਤੇ ਹੈਗਾ ਵਾ ਵੀ ਮੈਂ ਕਿਹਾ ਚੱਲ ਤੈਨੂੰ ਮੈਂ ਛੱਡ ਆਊਂਗਾ, ਛੱਡ ਆਊਂਗਾ, ਛੱਡ ਆਊਂਗਾ। ਇਹ ਤਾਂ ਕਹਿਣ ਡਏ ਵੀ ਮੈਨੂੰ ਹੁਣੇ ਜਹਾਜ਼ੇ ਬਹਾਲ ਦੇ ਇੱਥੋਂ। ਉਹ ਜਾਣ ਦੇ ਪਰੇ ਹੋਏ।